ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਆਪਾਂ ਪਹੁੰਚੇ ਹੋਏ ਆ ਮਿੱਤਰੋ ਇਸ ਟਾਈਮ ਪਿੰਡ ਕਾਸਮ ਪੱਟੀ ਦੇ ਵਿੱਚ। ਕਾਸਮ ਪੱਟੀ ਪਿੰਡ ਆ ਜਿਹੜਾ ਮਿੱਤਰੋ ਜ਼ਿਲ੍ਹੇ ਫਰੀਦਕੋਟ ਦਾ ਪਿੰਡ ਆ। ਹਰੀਨੌ ਲੰਘਣ ਤੋਂ ਬਾਅਦ ਇਹ ਪਿੰਡ ਆਉਂਦਾ ਵਾ। ਜਿਸ ਘਰ ਦੇ ਵਿੱਚ ਆਪਾਂ ਮੌਜੂਦ ਆ ਬਾਈ ਹੁਣਾਂ ਦਾ, ਜਿਹੜਾ ਕਾਸਮ ਪੱਟੀ ਤੋਂ ਸਿੰਗਲ ਸੜਕੀ ਵਾਲਾ ਮੱਤੇ ਨੂੰ ਸੜਕ ਮੁੜਦੀ ਆ, ਉਹ ਮੁੜਦਿਆਂ ਸਾਰ ਮਿੱਤਰੋ ਸੱਜੇ ਹੱਥ ਪਹਿਲਾ ਜਿਹੜਾ ਘਰ ਕੋਠੀ ਬਾਈ ਹੁਣਾਂ ਦੀ ਸੀਮੈਂਟ ਵਾਲੀ ਰੰਗ ਨਹੀਂ ਹੋਈ ਹੋਈ ਪਹਿਲੀ ਕੋਠੀ ਮਿਲ ਜੂਗੀ। ਘਰੇਲੂ ਪਰਿਵਾਰ ਦੇ ਘਰੇ ਆਪਾਂ ਇਸ ਟਾਈਮ ਮੌਜੂਦ ਆ। ਬਾਈ ਦਾ ਨਾਮ ਗੁਰਦੀਪ ਸਿੰਘ ਆ ਮਿੱਤਰੋ ਧਾਲੀਵਾਲ। ਬਾਈ ਹੁਣਾਂ ਦੇ ਕੋਲੇ ਇੱਕ ਮੱਝ ਵਿਕਾਊ ਆ, ਤੀਜਾ ਸੂਆ ਇਹਨੇ ਸੂਣਾ ਵਾ, ਸੋਲਾਂ ਕਿਲੋ ਦੁੱਧ ਪੀਕ ਲੈਵਲ ਦਾ ਰਿਕਾਰਡ ਆ ਜਿਹੜਾ ਇਹਦਾ ਮਿੱਤਰੋ, ਕੋਈ ਕਹਿਣ ਵਾਲੀ ਗੱਲ ਨਹੀਂ। ਭੈਣੇ ਤੋਰ ਦਿਓ ਮਾੜੀ ਜੀ ਖੋਲ ਕੇ, ਤੁਹਾਨੂੰ ਮੈਂ ਤੋਰ ਕੇ ਵਿਖਾ ਦਿੰਦਾ ਮਿੱਤਰੋ। ਵੀਰੇ ਹੁਣੀ ਜ਼ਰੂਰੀ ਕੰਮ ਦੇ ਲਈ ਘਰੋਂ ਬਾਹਰ ਚਲੇ ਗਏ ਸੀ, ਵੀਰੇ ਹੁਣੀ ਜ਼ਰੂਰੀ ਕੰਮ ਗਏ ਹੋਏ ਸੀ, ਇਸ ਕਰਕੇ ਆਪਾਂ ਇਹਦੀ ਡਿਟੇਲ ਤੁਹਾਨੂੰ ਦੱਸ ਰਹੇ ਹਾਂ ਮਿੱਤਰੋ। ਕੋਈ ਉਹ ਗੱਲ ਨਹੀਂ ਹੋਊਗੀ ਵੀ ਜੋ ਚੀਜ਼ ਦੱਸੀ ਮਾਲਕਾਂ ਨੇ ਗੱਲ ਕਹੀ ਹੈ ਵੀ ਜਨ ਬਸ ਮੋੜ ਲਓ ਭੈਣੇ, ਮੋੜ ਲਓ, ਕੋਈ ਨਹੀਂ। ਜੋ ਜਾਣਕਾਰੀ ਮਾਲਕਾਂ ਨੇ ਦੱਸੀ ਆ ਉਹ ਤੁਹਾਨੂੰ ਆਪਾਂ ਦੱਸ ਕੇ ਜਾਵਾਂਗੇ। ਇਹਦੇ ਮਿੱਤਰੋ A B C Andhra Pradesh ਵਾਲਿਆਂ ਦਾ ਜਿਹੜਾ ਟੀਕਾ ਟੀਪੂ ਦਾ ਭਰਿਆ ਹੋਇਆ, ਉਹ ਸੀਮਨ ਨੂੰ ਭਰਾਇਆ ਹੋਇਆ, ਕਰਮ ਵਾਲੀ ਨੂੰ ਕਾਪੀ ਤੇ ਲਿਖਿਆ ਹੋਇਆ, ਸਾਰੀ ਡਿਟੇਲ ਜਿਹੜੀ ਆਪਾਂ ਵੇਖ ਕੇ ਤੁਹਾਨੂੰ ਦੱਸਿਆ। ਔਰ ਲੇਵੇ ਭਾਂਡੇ ਵੱਲੋਂ ਬੜੀ ਖੁੱਲੀ ਡੁੱਲੀ ਮੈਂਹ ਆ, ਬੜੀ ਕੁਆਲਿਟੀ ਜ਼ਬਰਦਸਤ ਮੈਂਹ ਦੇ ਵਿੱਚ ਆ। ਰੇਟ ਬਾਈ ਹੋਣੀ ਤੁਹਾਡੇ ਨਾਲ ਫੋਨ ਦੇ ਉੱਤੇ ਤੈਅ ਕਰ ਲੈਣਗੇ ਮਿੱਤਰੋ। ਹਰ ਇੱਕ ਪੱਖ ਤੋਂ ਤਸੱਲੀ ਕਰਨਾ ਤੁਹਾਡਾ ਮੁੱਢਲਾ ਫਰਜ਼ ਹੋਊਗਾ। ਪੂਛੋਂ ਇਹ ਜ਼ਰੂਰ ਲੰਡੀ ਆ ਕਰਮ ਵਾਲੀ, ਪੂਛ ਹੁਣੇ ਹੀ ਲੱਗਦੀ ਕਿਤੇ ਥੋੜਾ ਟਾਈਮ ਹੋਇਆ ਤੜਾਈ ਹੈ ਨਾ ਭੈਣੇ, ਐਤਕੀ ਸਿਆਲ ਚ ਤਾਂ ਮੈਨੂੰ ਦਾਗ ਤੋਂ ਲੱਗਦਾ ਵੀ ਹੁਣੇ ਟੁੱਟੀ ਹੋਵੇ।
ਵੀਰੇ, ਐਤਕੀ ਸਿਆਲ ਚ। ਸਾਡੇ ਆ ਮੱਝ ਸੂਈ ਹੋਈ ਆ, ਤਾਂ ਕਰਕੇ ਵੇਚਦੇ ਆ ਵੀਰੇ, ਨਹੀਂ ਤਾਂ ਵੇਚਣ ਵਾਲੀ ਤਾਂ ਹੈ ਨਹੀਂ।
ਠੀਕ ਠੀਕ ਆ ਭੈਣੇ, ਠੀਕ ਆ। ਦੁੱਧੋ ਦਾਦੋ ਬਹੁਤ ਖਰੀ।
ਪਰ ਦੋ ਮੈਂ ਆਪ ਢਿੱਲੀ ਰਹਿੰਦੀ ਆ, ਦੋ ਮੈਥੋਂ ਚੋਈਆਂ ਨਹੀਂ।
ਠੀਕ ਆ ਭੈਣੇ, ਠੀਕ ਆ। ਲੈ ਮਿੱਤਰੋ ਮਜਬੂਰੀ ਬਸ ਇਹੀ ਆ ਵੀ ਦੋ ਮਈਆਂ, ਇੱਕ ਝੋਟੀ ਸੂਪੀ ਬਾਈ ਹੁਣਾਂ ਦੀ, ਤੇ ਬਾਈ ਹੁਣੀ ਮਤਲਬ ਘਰੇ ਚੋਣ ਦੇ ਵਿੱਚ ਥੋੜੀ ਪਰੇਸ਼ਾਨੀ, ਸਰੀਰਕ ਜਿਹੜੀ ਤੰਦਰੁਸਤੀ ਨਹੀਂ ਹੈਗੀ, ਇਸ ਕਰਕੇ ਤਾਂ ਬਾਈ ਹੁਣੀ ਇਹਨੂੰ ਵੇਚਦੇ ਆ ਮਿੱਤਰੋ। ਬਾਕੀ ਮੈਂਹ ਵੱਡੀ ਵੁੱਡੀ ਚੰਗੀ ਹੈ, ਜੇ ਪੂਛ ਹੁੰਦੀ ਤਾਂ ਗੱਲਬਾਤ ਹੋਰ ਸੀ। ਰੇਟ ਫੋਨ ਦੇ ਉੱਤੇ ਤੈਅ ਕਰ ਲੈਣਗੇ। ਲੈ ਵੀ ਦੀਪ ਸਿੰਘ ਥਣ ਦੇ ਵਾ ਥੱਲੋਂ ਇੱਕ ਵਾਰੀ ਰੂਝ ਨਾਲ ਵਿਖਾ ਦੀ। ਤਿਆਰੀ ਹੁਣ ਵੀ ਮੈਂਹ ਨੇ ਬਹੁਤ ਸੋਹਣੀ ਕੀਤੀ ਆ, ਪਰ ਹਜੇ ਪੰਜ ਚਾਰ ਦਿਨ ਬਾਕੀ ਆ, ਹੋਰ ਵੀ ਇਹਨੇ ਥੱਲੋਂ ਖਿੜ ਜਾਣਾ ਕਰਮ ਵਾਲੀ ਨੇ। ਦੁੱਧ ਵਾਲੀ ਮੈਂਹ। ਨੰਬਰ ਆਪਾਂ ਬਾਈਆਂ ਦਾ ਸਕਰੀਨ ਦੇ ਉੱਤੇ ਲਾ ਦਿਆਂਗੇ ਮਿੱਤਰੋ। ਪਿੰਡ ਕਾਸਮ ਪੱਟੀ, ਜ਼ਿਲ੍ਹਾ ਫਰੀਦਕੋਟ ਨੇੜੇ ਹਰੀਨੌ।